ਭਾਰ ਘਟਾਉਣ ਲਈ ਮੈਂ ਡਾਈਟ ਸ਼ੇਅਰ ਕਰਦੀ ਰਹਿੰਦੀ ਹਾਂ। ਪਿਛਲੀ ਵਾਰ ਬਹੁਤ ਸਾਰੇ ਕਮੈਂਟ ਇਹ ਸੀਗੇ ਵੀ ਅਸੀਂ ਭਾਰ ਤਾਂ ਘਟਾਉਣਾ ਚਾਹੁੰਦੇ ਆ, ਪਰ ਅਸੀਂ ਰੋਟੀ ਵੀ ਖਾਣਾ ਚਾਹੁੰਦੇ ਆ, ਵੀ ਰੋਟੀ ਨਹੀਂ ਛੱਡ ਸਕਦੇ। ਤੇ ਜਿਹੜੇ ਰੋਟੀ ਵੀ ਖਾਣਾ ਚਾਹੁੰਦੇ ਆ ਤੇ ਵਜ਼ਨ ਵੀ ਘਟਾਉਣਾ ਚਾਹੁੰਦੇ ਆ, ਜਿਵੇਂ ਕਿ ਮੈਂ 12 ਤੋਂ 15 ਕਿਲੋ ਆਪਦਾ weight ਘਟਾਇਆ ਹੈਗਾ, ਤਾਂ ਉਹ ਮੈਂ ਸ਼ੇਅਰ ਕਰ ਰਹੀ ਹਾਂ ਅੱਜ ਦੀ ਡਾਈਟ ਬਹੁਤ ਵਧੀਆ। ਤੇ ਤੁਸੀਂ ਦੋ ਟਾਈਮ ਰੋਟੀ ਖਾ ਸਕਦੇ ਆ ਇਹਦੇ ਵਿੱਚ, ਪਰ ਰੋਟੀ ਹੈ ਜਿਹੜੀ ਇਹ ਵਾਲੀ ਖਾਣੀ ਆ, ਆਟਾ ਕਿਹੜਾ ਵਰਤਣਾ, ਉਹ ਸਾਰਾ ਕੁਝ ਹੈ ਜਿਹੜਾ ਮੈਂ ਤੁਹਾਨੂੰ ਦੱਸੂੰਗੀ। ਚੁਕੰਦਰ ਜੀ ਤੁਸੀਂ ਲੈਣਾ, ਬੀਟ ਰੂਟ ਬਾਜ਼ਾਰ ਦੇ ਵਿੱਚ ਆ ਜਿਹੜਾ 50 ਰੁਪਏ ਕਿਲੋ ਜਿਹੜਾ ਮਿਲ ਜਾਂਦਾ, ਤੇ 4-5 ਦਿਨ ਆਰਾਮ ਨਾਲ ਤੁਸੀਂ ਇਹਦੀ ਰੋਟੀ ਹੈ ਜਿਹੜੀ ਉਹ ਖਾ ਸਕਦੇ ਆ। ਇਹ ਵੀਡੀਓ ਨਾ ਸਾਰੀ 6 ਮਿੰਟ ਦੀ ਆ। ਜੇ ਤੁਸੀਂ 6 ਮਿੰਟ ਦੀ ਵੀਡੀਓ ਨਹੀਂ ਸੁਣ ਸਕਦੇ, ਫਿਰ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਘਟ ਸਕਦਾ, ਕਿਉਂਕਿ ਪਹਿਲਾਂ ਤਾਂ ਤੁਸੀਂ 6 ਮਿੰਟ ਦੀ ਇਹ ਵੀਡੀਓ ਸੁਣਨੀ ਆ ਤੇ ਫਿਰ ਤੁਸੀਂ 6 ਮਿੰਟ ਆਪਦੇ ਲਈ ਕੱਢਣੇ ਆ ਔਰਤਾਂ ਨੇ। ਅਸੀਂ ਲੇਡੀਜ਼ ਕੀ ਕਰਦੀਆਂ ਵੀ ਜੇ ਸਾਡਾ ਘਰ ਵਾਲਾ ਕਵੇ, ਬੱਚੇ ਕਹਿਣ, ਕੋਈ ਗੈਸਟ ਆ ਜੇ, ਫਿਰ ਤਾਂ ਅਸੀਂ ਸੱਤ ਭਾਂਤੀ ਪਕਵਾਨ ਆ ਜਿਹੜੇ ਬਣਾ ਲੈਂਦੇ ਆ, ਪਰ ਆਪਦੇ ਲਈ ਸਾਨੂੰ ਕੁਛ ਵੀ ਅਲੱਗ ਤੋਂ ਬਣਾਉਣਾ ਜਿਹੜਾ ਔਖਾ ਲੱਗਦਾ। ਪਰ ਇਹ ਬਿਲਕੁਲ ਵੀ ਔਖੀ ਚੀਜ਼ ਨਹੀਂ ਹੈਗੀ, ਬਿਲਕੁਲ ਮੈਂ ਤੁਹਾਡੇ ਸਾਹਮਣੇ ਹੀ ਬਣਾਉਂਗੀ। ਇਹ ਨਹੀਂ ਹੈਗਾ ਵੀ ਮੈਂ ਕੁਛ ਇਹਦੇ ਵਿੱਚ ਪਹਿਲਾਂ ਬਣਾ ਕੇ ਰੱਖ ਲਿਆ। ਵੀ ਇੱਕ ਚੁਕੰਦਰ ਲਓ, ਇਹਦੇ ਤੋਂ ਨਾ ਤਿੰਨ ਫੁਲਕੇ ਬਣ ਜਾਂਦੇ ਆ। ਵੀ ਸ਼ਾਮ ਦੀ ਰੋਟੀ ਜੇ ਤੁਸੀਂ ਘਟਾ ਸਕਦੇ ਆ ਤਾਂ ਘਟਾ ਦਿਓ। ਮੈਂ ਇੱਕ ਰੈਸਪੀ ਪਹਿਲਾਂ ਦੱਸੀ ਹੋਈ ਹੈ ਪੀਲੀ ਦਾਲ ਵਾਲੀ। ਪੀਲੀ ਦਾਲ 'ਚ ਜਿਵੇਂ ਖੀਰਾ ਟਮਾਟਰ ਪਾ ਕੇ ਆਪਾਂ ਖਾ ਲਓ ਸ਼ਾਮ ਨੂੰ। ਵੀ ਸ਼ਾਮ ਦੀ ਰੋਟੀ ਨਾ ਤੁਸੀਂ ਖਾਓ, ਦੋ ਟਾਈਮ ਤੁਸੀਂ ਰੱਜ ਕੇ ਇਹ ਵਾਲੀ ਰੋਟੀ ਆ ਜਿਹੜੀ ਖਾ ਲਓ ਤੇ ਇਹਨੂੰ ਐਵੇਂ ਹੀ ਬਣਾ ਲਓ। ਜਿਹੜੇ ਤੁਹਾਡੇ ਮਤਲਬ ਵਿਟਾਮਿਨ ਆ ਉਹ ਵੀ ਪੂਰੇ ਹੋ ਜਾਣਗੇ ਸਾਰੇ, ਕਿਉਂਕਿ ਇਹਦੇ ਨਾਲ ਖੂਨ ਖੂਨ ਵੀ ਬਹੁਤ ਬਣਦਾ ਹੈਗਾ ਨਾ। ਚੁਕੰਦਰ ਬਹੁਤ ਲਾਹੇਵੰਦ ਆ ਬਾਡੀ ਦੇ ਲਈ ਤੇ ਖਾਣਾ ਹੀ ਚਾਹੀਦਾ ਆਪਾਂ ਨੂੰ, ਹਨਾ। ਤੇ ਆਟਾ ਜੇ ਤਾਂ ਤੁਸੀਂ ਬਾਜਰੇ ਦਾ ਆਟਾ ਲੈ ਲਓ ਤਾਂ ਬਾਹਲੀ ਵਧੀਆ ਗੱਲ ਆ। ਜੇ ਤੁਸੀਂ ਕਈਆਂ ਨੂੰ ਬਾਜਰੇ ਦੀ ਰੋਟੀ ਨਹੀਂ ਪਸੰਦ ਹੁੰਦੀ ਤਾਂ ਤੁਸੀਂ ਇਹ ਮਲਟੀ ਗ੍ਰੇਨ ਹੈਗਾ ਜਿਹੜਾ ਮਿਲ ਜਾਂਦਾ ਬਾਜ਼ਾਰ 'ਚੋਂ ਆਪਾਂ ਨੂੰ, ਇਹਦੇ ਵਿੱਚ ਹੁੰਦਾ ਜਿਵੇਂ ਜਵਾਰ, ਬਾਜਰਾ, ਮੱਕੀ, ਛੋਲੇ, ਹੈ ਨਾ, ਮਿਕਸ ਆਟਾ ਆਪਾਂ ਨੂੰ ਮਿਲ ਜਾਂਦਾ ਬਾਜ਼ਾਰ 'ਚੋਂ, ਤੁਸੀਂ ਇਹ ਲਿਆ ਕੇ ਰੱਖਣਾ। ਤੇ ਇਹਦੀ ਤੁਸੀਂ ਮਤਲਬ ਇੱਕ ਬੀਟ ਰੂਟ ਨੂੰ ਕੱਦੂਕਸ਼ ਕਰਨਾ, ਇਹਦੇ ਵਿੱਚ ਜਿਵੇਂ ਜੀਰਾ ਕੁਛ ਵੀ ਤੁਸੀਂ ਪਾ ਕੇ, ਹੈ ਨਾ, ਨਮਕ ਮਿਰਚ ਆਪਦੇ ਸਵਾਦ ਅਨੁਸਾਰ, ਤੇ ਥੋੜ੍ਹਾ ਜਿਹਾ ਇਹ ਆਟਾ ਪਾ ਲੈਣਾ। ਤੇ ਇਹ ਤੋਂ ਇੱਕ ਚੁਕੰਦਰ ਤੋਂ ਬਰਾਬਰ ਦਾ ਆਟਾ ਪਾ ਕੇ, ਹੈ ਨਾ, ਉਵੇਂ ਤੇ ਘੱਟੋ ਘੱਟ ਤਿੰਨ ਫੁਲਕੇ ਜਿਹੜੇ ਤੁਹਾਡੇ ਆਰਾਮ ਨਾਲ ਬਣ ਜਾਣਗੇ। ਨਮਕ ਮਿਰਚ ਜਿਹੜਾ ਸਵਾਦ ਅਨੁਸਾਰ, ਜਿਵੇਂ ਆਪਾਂ ਊਂ ਘਰੇ ਪਰੌਂਠੇ ਬਣਾਉਣੇ ਆ, ਹੈ ਨਾ, ਉਵੇਂ ਤੁਸੀਂ ਇਹ 'ਚ ਪਾ ਸਕਦੇ ਆ। ਜੇ ਤੁਸੀਂ ਇਹ 'ਚ ਇੱਕ ਪਿਆਜ਼ ਕੱਟ ਕੇ ਪਾਉਣਾ ਚਾਹੋ ਤਾਂ ਉਹ ਵੀ ਤੁਸੀਂ ਪਾ ਸਕਦੇ ਆ। ਤੇ ਇੱਥੇ ਸਿਰਫ 5 ਮਿੰਟ ਆ ਜਿਹੜੇ ਤੁਸੀਂ ਅਲੱਗ ਤੋਂ ਔਰਤਾਂ ਨੇ ਆਪਦੇ ਲਈ ਜਿਹੜੇ ਕੱਢਣੇ ਆ, ਤੇ ਭਾਰ ਤੁਹਾਡਾ ਘੱਟ ਜਾਊਗਾ। ਇਹ ਰੋਟੀ ਖਾਣ ਨਾਲ ਵਜ਼ਨ ਆ ਜਿਹੜਾ ਉਹ ਨਹੀਂ ਵੱਧਦਾ, ਇਹ ਮੈਂ ਕਹਿੰਦੀ ਹਾਂ ਤੁਹਾਨੂੰ, ਕਿਉਂਕਿ ਮੈਂ ਬਹੁਤ ਵਾਰੀ ਜਦੋਂ ਸਾਰੇ, ਹੈ ਨਾ, ਮੇਰਾ ਚਿੱਤ ਅੱਕ ਜੇ ਤੇ ਮੈਨੂੰ ਲੱਗੇ ਵੀ ਰੋਟੀ ਖਾਣੀ ਆ, ਹੈ ਨਾ, ਵੀ ਕੁਛ ਨਹੀਂ ਖਾਣਾ, ਚਾਵਲ ਨਹੀਂ ਖਾਣਾ, ਸ਼ੱਕਰਕੰਦੀ ਨਹੀਂ ਖਾਣੀ, ਹੈ ਨਾ, ਤਾਂ ਉਦੋਂ ਮੈਂ ਰੋਟੀ ਆਪਦੇ ਲਈ ਇਹ ਜਿਹੜੀ ਬਣਾ ਲੈਂਦੀ ਹਾਂ। ਤੇ ਹੁਣ ਆਪਾਂ ਇਹ ਆਟਾ ਜਿਹੜਾ ਆਪਣਾ ਗੁੰਨ ਗਿਆ ਤੇ ਆਪਾਂ ਨਾਲ ਜਿਹੜਾ ਆਪਾਂ ਪੜੇਥਣ ਲੈ ਲਿਆ। ਦੇਖੋ, ਬਿਲਕੁਲ ਮੈਂ ਤੁਹਾਡੇ ਸਾਹਮਣੇ ਬਣਾ ਰਹੀ ਹਾਂ ਤੇ ਕੋਈ ਮੇਰਾ ਸਮਾਂ ਜਿਹੜਾ ਉਹ ਵੇਸਟ ਆ ਉਹ ਨਹੀਂ ਹੋ ਰਿਹਾ ਤੇ ਤੁਹਾਡਾ ਵੀ ਨਹੀਂ ਹੋਣਾ। ਸਿਰਫ ਤੁਸੀਂ ਆਪਦੇ ਲਈ 5 ਮਿੰਟ ਆ ਜਿਹੜੇ ਕੱਢਣੇ ਆ। ਸੁਬਾਹ ਦੁਪਹਿਰੇ ਤੁਸੀਂ ਪੇਟ ਭਰ ਕੇ ਖਾ ਲਓ ਤੇ ਸ਼ਾਮ ਨੂੰ ਤੁਸੀਂ ਜਿਵੇਂ ਇਕੱਲੀ ਸਬਜ਼ੀ ਖਾ ਲਓ।
ਤੇ ਤੁਸੀਂ ਇਹ ਜੇ ਪ੍ਰੋਸੈਸ ਆ ਕਿਤੇ ਤੁਸੀਂ ਕਰ ਲਿਆ ਮਹੀਨਾ, ਹੈ ਨਾ, ਕਿਉਂਕਿ ਚੁਕੰਦਰ ਵੀ ਬਾਜ਼ਾਰ 'ਚ ਫੁੱਲ ਆ ਜਿਹੜਾ ਮਿਲ ਰਿਹਾ, ਤਾਂ ਸਰਦੀ 'ਚ ਤੁਹਾਡੇ ਲਈ ਭਾਰ ਘਟਾਉਣਾ ਬਹੁਤ ਸੌਖਾ ਜਿਹੜਾ ਉਹ ਹੋ ਜਾਣਾ ਹੈਗਾ। ਬਾਕੀ ਕਾਫੀ ਕੁਛ ਆ ਜਿਹੜਾ YouTube 'ਤੇ ਪਲੇਲਿਸਟ ਬਣਾ ਕੇ weight loss ਦੀ, ਉਹਦੇ ਵਿੱਚ ਮੈਂ ਦੱਸਿਆ ਹੋਇਆ, ਹੈ ਨਾ, ਉਹ ਸਾਰੀਆਂ ਚੀਜ਼ਾਂ ਵੀ ਤੁਸੀਂ ਕਰਨੀਆਂ। ਪਾਣੀ ਆ ਜਿਹੜਾ ਉਹ ਵੱਧ ਤੋਂ ਵੱਧ ਪੀਣਾ। ਔਰਤਾਂ ਦੇ ਜਿਵੇਂ ਮੁੜ ਕੇ ਨਾ ਗੋਡੇ ਮੋਢੇ ਦੁਖਣ ਲੱਗ ਜਾਂਦੇ ਆ, ਜਿਵੇਂ ਹੁਣ ਆਪਾਂ ਸਾਰੀਆਂ ਹੀ ਔਰਤਾਂ ਆਏ ਆ, ਹੈ ਨਾ, ਵੀ ਜੇ ਆਪਣੇ ਘਰੇ ਕੋਈ ਆਂਡਾ ਮੀਟ ਬਣੇ ਤਾਂ ਆਪਾਂ ਤਾਂ ਜਿਵੇਂ, ਹੈ ਨਾ, ਧੋਂਦੀਆਂ ਵੀ ਨਹੀਂ ਹੈਗੀਆਂ ਨਾ, ਫਰਾਈ ਪੈਨ ਤਾਂ ਬਾਹਰ ਰੱਖ ਦਿੰਦੀਆਂ ਵੀ ਆਪੇ ਧੋਵੋ, ਹੈ ਨਾ। ਤਾਂ ਮਤਲਬ ਉਹ ਪ੍ਰੋਟੀਨ ਪੂਰਾ ਆਪਾਂ ਕਰਨਾ ਹੈਗਾ, ਪਨੀਰ ਵਗੈਰਾ ਵੀ ਜਿਹੜਾ ਖਾਂਦੇ ਰਹਿਣਾ। ਤੇ ਦੇਖੋ ਰੋਟੀ ਕੋਈ ਇਹ ਚਕਲੇ ਨੂੰ ਨਹੀਂ ਲੱਗਦੀ, ਕੋਈ ਇਹ ਤਵੇ ਨੂੰ ਨਹੀਂ ਲੱਗਦੀ, ਕੋਈ ਇਹ ਰੋਟੀ ਹੈ ਜਿਹੜੀ ਬਣਾਉਣੀ ਔਖੀ ਨਹੀਂ। ਜਿਵੇਂ ਆਮ ਆਪਾਂ ਰੋਟੀ ਬਣਾਉਂਦੇ ਉਵੇਂ ਹੀ ਇਹ ਬਣਾਉਣੀ। ਤੁਹਾਡੇ ਸਾਹਮਣੇ ਇਹਨੂੰ ਮੈਂ ਪਲਟਿਆ, ਕੋਈ ਇਹ ਦੇਖੋ ਤਵੇ 'ਤੇ ਨਹੀਂ ਲੱਗੀ, ਠੀਕ ਹੈ। ਬਸ ਇਹ ਨਾ ਜਿਹੜਾ ਮਲਟੀਗ੍ਰੇਨ ਆਟਾ ਹੁੰਦਾ, ਇਹ ਥੋੜ੍ਹੀ ਜਿਹੀ ਖੁਸ਼ਕ ਬਣਦੀ ਹੈ ਰੋਟੀ। ਘਿਓ ਤੁਸੀਂ ਇਹ 'ਤੇ ਜ਼ਰੂਰ ਲਾ ਲਿਓ। ਮੱਖਣੀ ਆ, ਹੁਣ ਜਿਵੇਂ ਮੈਂ ਮੱਖਣੀ ਲਾ ਰਹੀ ਹਾਂ ਨਾ, ਕੋਈ ਤੁਸੀਂ ਬਟਰ ਜਾਂ ਤੁਸੀਂ ਦੇਸੀ ਘਿਓ ਇਹ 'ਤੇ ਖੂਬ ਆ ਜਿਹੜਾ ਲਾ ਕੇ ਖਾ ਸਕਦੇ ਹੋ। ਦੇਸੀ ਘਿਓ ਜ਼ਰੂਰ ਖਾਇਆ ਕਰੋ, ਨਹੀਂ ਵਜ਼ਨ ਵੱਧਦਾ। ਮੈਂ ਖਾਧਾ ਹੈਗਾ, ਸਾਗ 'ਚ ਵੀ ਪਾ ਕੇ ਖਾ ਲਈਦਾ ਜੇ ਕਿਤੇ ਸਾਗ ਬਣੇ ਤਾਂ। ਤਾਂ ਇਹਨੂੰ ਜਿਵੇਂ ਮਰਜ਼ੀ ਪਲਟੋ ਤੇ 5 ਤੋਂ 6 ਮਿੰਟ ਦੀ ਇਹ ਵੀਡੀਓ ਆ, ਤੇ 5 ਤੋਂ 6 ਮਿੰਟ 'ਚ ਤੁਸੀਂ ਆਪਦੇ ਲਈ ਜਿਹੜਾ ਫੁਲਕਾ ਉਹ ਤਿਆਰ ਕਰ ਸਕਦੇ ਆ ਤੇ ਆਪਦਾ ਵਜ਼ਨ ਆ ਜਿਹੜਾ ਉਹ ਘਟਾ ਸਕਦੇ ਆ। ਵੀਡੀਓ ਨੂੰ ਪੂਰਾ ਸੁਣਿਆ ਕਰੋ, ਕਿਉਂਕਿ ਸਾਰੀ ਵੀਡੀਓ 'ਚ ਮੈਂ ਮੱਥਾ ਖਪਾਈ ਕੀਤੀ ਹੁੰਦੀ ਆ, ਹੈ ਨਾ, ਸਾਰੀਆਂ ਗੱਲਾਂ, ਇੱਕ ਇੱਕ ਗੱਲ ਆ ਜਿਹੜੀ ਤੁਹਾਨੂੰ ਉਹ ਦੱਸੀ ਹੁੰਦੀ ਆ। ਤੇ ਇਹਦੇ ਨਾਲ ਆ ਜਿਹੜੀ ਤੁਸੀਂ ਦਹੀਂ ਲੈ ਸਕਦੇ ਆ, ਕੋਈ ਵੀ ਤੁਹਾਡੇ ਘਰੇ ਸਬਜ਼ੀ ਬਣੀ ਆ ਉਹ ਲੈ ਸਕਦੇ ਆ, ਹੈ ਨਾ, ਦਹੀਂ ਦੇ ਨਾਲ ਇਹਨੂੰ ਖਾ ਸਕਦੇ ਆ। ਇਹ ਟੇਸਟੀ ਵੀ ਬਹੁਤ ਲੱਗਦਾ, ਜਿਵੇਂ ਇਹ ਤਾਂ ਉਹੀ ਗੁਲਾਬੀ ਗੁਲਾਬੀ ਰੋਟੀਆਂ, ਹੈ ਨਾ, ਸੋਹਣੀਆਂ ਲੱਗਦੀਆਂ। ਕੋਈ ਘਰੇ ਆਪਣੇ ਮਹਿਮਾਨ ਆਵੇ, ਉਹਨੂੰ ਵੀ ਬਣਾ ਕੇ ਖਵਾ ਸਕਦੇ ਆ, ਹੈ ਨਾ, ਤੇ ਨਾਲੇ ਚਲੋ ਅਗਲਾ ਕਹੂਗਾ ਵੀ ਕੋਈ ਹੈਲਦੀ ਚੀਜ਼ ਬਣਾ ਕੇ, ਹੈ ਨਾ, ਸਾਨੂੰ ਖਵਾਈ ਆ। ਤੇ ਤੁਸੀਂ ਆਪ ਵੀ ਆਪਦੇ ਲਈ 5 ਮਿੰਟ ਕੱਢ ਕੇ ਤੇ ਇਹ ਰੋਟੀ ਆਪਦੇ ਲਈ ਬਣਾਉਣੀ ਆ, ਤੇ ਦੋ ਟਾਈਮ ਸੁਬਾਹ ਤੇ ਦੁਪਹਿਰੇ ਖਾ ਲਓ, ਤੇ ਸ਼ਾਮ ਨੂੰ ਮੇਰੀਆਂ ਭੈਣਾਂ ਪਲੀਜ਼ ਨਾ ਖਾਓ। ਇੱਕ ਮਹੀਨਾ 2 ਮਹੀਨੇ ਜਿਹੜੀ ਸ਼ਾਮ ਦੀ ਰੋਟੀ ਆ ਉਹ ਛੱਡ ਦਿਓ, ਕਿਉਂਕਿ ਖਾ ਕੇ ਪੈ ਜਾਣਾ ਹੁੰਦਾ। ਕਈ ਬਹੁਤ ਲੇਟ ਖਾਂਦੇ ਆ, ਉਹ ਵੀ ਇੱਕ ਮਾੜੀ ਆਦਤ ਆ। ਤੇ ਪਾਣੀ ਆ ਜਿਹੜਾ 4 ਤੋਂ 5 ਲੀਟਰ ਆ ਜਿਹੜਾ ਉਹ ਦਿਨ ਦਾ ਪਾਣੀ ਆ ਜਿਹੜਾ ਉਹ ਜ਼ਰੂਰ ਪੀਓ ਪ੍ਰੋਟੀਨ ਲਈ, ਹੈ ਨਾ। ਜਿਵੇਂ ਪਨੀਰ ਖਾਂਦੇ ਰਹੋ, ਜਿਹੜੀਆਂ ਭੈਣਾਂ ਆਂਡੇ ਉਂਡੇ ਖਾ ਲੈਂਦੀਆਂ ਉਹ ਖਾਂਦੇ ਰਹੋ, ਹੈ ਨਾ। ਤੇ ਛੋਲੇ ਆ ਜਿਹੜੇ ਭੁੱਜੇ ਛੋਲੇ ਆ, ਉਹ ਤੁਸੀਂ ਜ਼ਰੂਰ ਸਾਰੀਆਂ ਭੈਣਾਂ ਨੇ ਜਦੋਂ ਦੁਪਹਿਰੇ, ਹੈ ਨਾ, ਭੁੱਖ ਲੱਗੇ ਤੇ ਉਦੋਂ ਮੁੱਠੀ ਆ ਜਿਹੜੀ ਨਾਲ ਗੁੜ ਦੀ ਡਲੀ ਦੇ ਖਾਣੇ ਆ, ਠੀਕ ਹੈ। ਰੋਟੀ ਆਪਣੀ ਤਿਆਰ ਆ, ਨਾਲ ਤੁਸੀਂ ਦਹੀਂ ਦਾ ਕੌਲਾ ਜਿਹੜਾ ਖਾ ਸਕਦੇ ਆ। ਜੇ ਕੋਈ ਤੁਹਾਡੇ ਕੋਲੇ ਸਬਜ਼ੀ ਆ ਉਹ ਖਾ ਸਕਦੇ ਆ, ਕੋਈ ਚਟਨੀ ਆ ਉਹ ਖਾ ਸਕਦੇ ਆ। ਤੇ ਦੋ ਟਾਈਮ ਵਧੀਆ ਤੁਸੀਂ ਪੇਟ ਭਰ ਕੇ ਖਾ ਲਓ, ਪਰ ਕਣਕ ਦੀ ਰੋਟੀ ਨਾ ਖਾਓ। ਜੇ ਤੁਸੀਂ ਇਹ ਬੀਟ ਰੂਟ ਤੇ ਮਲਟੀਗ੍ਰੇਨ ਆਟਾ ਵੀ ਨਹੀਂ ਖਾਣਾ ਤਾਂ ਤੁਸੀਂ ਬਾਜਰੇ ਦੀ ਰੋਟੀ ਲੈ ਸਕਦੇ ਆ, ਨਿਰੇ ਬਾਜਰੇ ਦੀ। ਮਤਲਬ ਕਣਕ ਦਾ ਆਟਾ ਘੱਟ ਖਾਓ, ਕਿਉਂਕਿ ਕਣਕ ਨਾਲ ਵਜ਼ਨ ਆ ਜਿਹੜਾ ਉਹ ਬਹੁਤ ਵੱਧਦਾ ਹੈਗਾ। ਮੈਂ ਤਾਂ ਖੁਦ ਆਪਦਾ ਟਰਾਈ ਕੀਤਾ ਤੇ ਇਹਦੇ ਨਾਲ ਸਟਕ ਹੋ ਜਾਂਦਾ, ਮਤਲਬ ਅੰਨ ਖਾਣ ਨਾਲ, ਕਣਕ ਦੀ ਰੋਟੀ ਖਾਣ ਨਾਲ ਪੱਕ ਜਾਂਦਾ ਵੇਟ, ਮੁੜ ਕੇ ਹਿਲਦਾ ਹੀ ਨਹੀਂ ਹੈਗਾ। ਬਾਕੀ ਮੈਂ Veerpal Kaur Sekhon Jaito, ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਲਿਓ। ਮੈਂ ਵੀ, ਹੈ ਨਾ, ਭਾਰ ਘਟਾਇਆ ਤੇ ਮੇਰਾ ਵੀ ਵੱਧ ਜਾਂਦਾ ਸੀ, ਜੇ ਮੈਂ ਕੁਛ ਵੀ ਕਰਦੀ ਸੀ ਘਟਦਾ ਨਹੀਂ ਸੀ, ਤੇ ਮਸਾਂ ਘਟਾਇਆ। ਤੇ ਤੁਸੀਂ ਵੀ ਘਟਾਓ, ਫੋਲੋ ਕਰ ਲਿਓ, ਵੀਡੀਓ ਸ਼ੇਅਰ ਕਰ ਲਿਓ।